ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਜਾਂਦੀ ਜਾਂਦੀ ਠੰਡ ਤੋਂ ਬਚੇ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ। ਟਾਈਮ ਸਵਾ ਨੌ ਦਾ ਹੋ ਚੁੱਕਿਆ ਤੇ ਮੈਂ ਹੋ ਗਈ ਹਾਂ ਰੈਡੀ। ਸੋ ਹੁਣ ਆਪਾਂ ਚੱਲਦੇ ਹਾਂ ਨੀਚੇ, ਨੀਚੇ ਚੱਲ ਕੇ ਦੇਖਦੇ ਹਾਂ ਕੀ ਕੰਮ ਕਾਰ ਨੇ। ਵੈਸੇ ਤਾਂ ਆਪਣਾ ਡੇਲੀ ਦਾ ਰੂਟੀਨ ਆ ਜੋ ਪਹਿਲਾਂ ਨੀਚੇ ਜਾ ਕੇ ਬ੍ਰੇਕਫਾਸਟ ਕਰਨਾ ਹੈ। ਇੰਦਰਜੀਤ ਨੀਚੇ ਜਾ ਚੁੱਕੇ ਨੇ ਔਰ ਬ੍ਰੇਕਫਾਸਟ ਕਰਨ ਤੋਂ ਬਾਅਦ ਦੇਖਦੇ ਹਾਂ। ਵੈਸੇ ਤਾਂ ਧੁੱਪ ਨਿਕਲਦੀ ਲੱਗਦੀ ਆ ਅੱਜ ਔਰ ਵਧੀਆ ਆ ਅਗਰ ਧੁੱਪ ਨਿਕਲ ਆਵੇ। ਚਲੋ ਫਿਰ ਚੱਲੀਏ ਨੀਚੇ। ਲਓ ਵੀ ਕਰੀਏ ਬ੍ਰੇਕਫਾਸਟ। ਉਹ ਤੈਨੂੰ ਕਹਿੰਦਾ ਕਹਿੰਦਾ ਹਜੇ ਪੋਤੇ ਪੋਤੀਆਂ ਵਿਆਹ ਲਾ ਫੇਰ ਕਰਾ ਲਈ। ਲਾ ਮਸ਼ਕਰੀਆਂ ਕਰਦਾ।
ਹੁਣ ਕਿਤੇ ਹੁਣ
ਲੈ ਮੈਂ ਕਿਹੜਾ ਤੂੰ ਕਹਿੰਦਾ ਮੇਰੇ ਤੇ ਖਰਚ, ਮੈਂ ਵੀ ਆਪਦੇ ਤੇ ਖਰਚਣਾ।
ਆ ਲੈ ਆਪਦੇ ਤੇ ਖਰਚਾ ਕਰਕੇ ਆਇਆ ਇਹ। ਆ ਚੱਕ, ਕਹਿੰਦੇ ਆ ਚੱਕ।
ਇਹ ਝੂਠੀ ਆ। ਘੈਂਟ ਆ ਨਾ ਰੰਗ ਭਾਬੀ, ਸਹੀ ਆ।
ਲਓ ਵੀ ਆਪਾਂ ਆਏ ਬ੍ਰੇਕਫਾਸਟ ਕਰਕੇ। ਇੱਕ ਤਾਂ ਰੋਟੀ ਖਾਧੀ ਹੁੰਦੀ ਹੈ ਨਾ, ਤਾਂ ਨਹੀਂ ਚੜ੍ਹ ਹੁੰਦੀ ਪੌੜੀ। ਕੱਪੜੇ ਸੁੱਕਣੇ ਪਾਉਣ ਦੇ ਲਈ, ਬਾਹਰ ਕੱਢਣ ਦੇ ਲਈ, ਕਿਉਂਕਿ ਥੋੜੀ ਥੋੜੀ ਧੁੱਪ ਨਿਕਲ ਆਈ। ਨਾ ਸਾਹ ਚੜ ਗਿਆ ਸਾਨੂੰ। ਓਹੋ, ਸਾਹ ਚੜ ਗਿਆ। ਚਲੋ ਹੁਣ ਪਾਈਏ ਕੱਪੜੇ ਸੁੱਕਣੇ। ਮੀਂਹ ਦਾ ਪਾਣੀ ਇੰਨਾ ਜ਼ਿਆਦਾ ਉੱਪਰ ਰੁਕਿਆ ਪਿਆ, ਬੂਟਿਆਂ ਦੇ ਵਿੱਚ ਸਾਰਾ ਪਾਣੀ ਹੀ ਪਾਣੀ ਹੋ ਗਿਆ। ਮੈਂ ਅੰਦਰ ਵਾਲੇ ਕੱਢਦੀ ਆ। ਹੂੰ ਪਰਸੋਂ ਵਾਲੇ। ਉੱਪਰ ਬੈੱਡ ਭਰਿਆ ਪਿਆ, ਇਹ ਵੀ ਬਾਹਰ ਕੱਢ ਕੇ ਪਾਈਏ। ਜਿੰਨੇ ਦਿਨ ਇਹ ਵਿਆਹ ਤੇ ਨੀ ਜਾਂਦਾ ਨਾ, ਕਦੇ ਕੋਟ ਪਾ ਕੇ ਦੇਖ ਲੈਂਦਾ। ਲੈ ਹੁਣ ਟਾਈ ਦੇਖ ਲੈ।
ਸਹੀ ਲੱਗਦੀ ਆ ਨਾ।
ਲੈ
ਉਹ ਬੰਨ ਕੇ ਦੇਖੀ ਸੀ ਮੈਂ, ਸਹੀ ਲੱਗਦੀ ਆ, ਤਾਂ ਏਦਾਂ ਹੀ ਵਧੀਆ ਲੱਗਦੀ ਆ।
ਤੈਨੂੰ ਬੰਨਣੀ ਆਉਂਦੀ ਆ?
ਹਾਂ, ਆਪ ਹੀ ਬੰਨੀ, ਮੈਂ ਦੁਬਾਰਾ ਬੰਨ ਲੂੰਗਾ ਹੁਣ।
ਇੰਦਰਜੀਤ ਨੂੰ ਤਾਂ ਆਉਂਦੀ ਨੀ।
ਹੁਣ ਤਾਂ ਖਾਣਾ ਆਉਂਦਾ, ਬੰਨਣੀ ਥੋੜੀ ਆਉਂਦੀ ਆ। ਇੱਕ ਮਿੰਟ ਲਾਇਆ ਬੰਨਣ ਨੂੰ, ਔਖੀ ਬਹੁਤ ਆ।
ਉਹਨੂੰ ਤਾਂ ਆਉਂਦੀ ਨੀ, ਉਹਨੂੰ ਸਿਖਾ ਦੇ।
ਹੁਣ ਵੀ ਦੇਖਣਾ
ਉਹ ਡੈਡੀ ਤੋਂ ਬਣਾਉਂਦਾ ਹੁੰਦਾ।
ਔਖੀ ਆ, ਦੁਬਾਰਾ ਬੰਨਦਾ।
ਟਾਈ ਬੰਨਣੀ ਸਿੱਖ ਲਓ ਭਾਈ ਲਾਲੀ ਤੋਂ।
ਇੱਧਰ ਦੀ ਇਦਾਂ, ਤੇ ਉਸ ਤੋਂ ਬਾਅਦ ਵਿੱਚ ਇਹ ਇੱਥੋਂ ਵਿੱਚ ਦੀ ਕੱਢਣੀ ਆਪਾਂ ਇਹਦੇ। ਨਹੀਂ,
ਆ ਕੀ ਕੀਤਾ, ਆ ਕੀ ਕੀਤਾ?
ਗਲਤ ਹੋਣੀ।
ਨਾ ਨਾ ਵੀ ਇਹ ਤੋਂ ਨਾ ਸਿੱਖਿਓ, ਗਲਤ ਹੋ ਗਿਆ ਕੰਮ।
ਉਹ ਬਾਲ ਘਾਟ ਹੋ ਗਈ, ਪਤਾ ਨਹੀਂ ਲੱਗਿਆ ਇੱਧਰ ਪਿੱਛੋਂ ਤੱਕ,
ਹਾਂ ਤਾਂ ਵਿਆਹ ਵੀ ਨਹੀਂ ਗਿਆ, ਬਾਅਦ ਘਾਟ ਕਾਹਦੀ ਹੋ ਗਈ?
ਪਿੱਛੋਂ ਧੱਕਾ ਪੈ ਗਿਆ ਇੱਧਰ ਨੂੰ, ਪਤਾ ਨਹੀਂ ਲੱਗਿਆ।
ਪਿੱਛੇ ਤੋਂ ਕਹਿ ਦੇ ਕਿ ਧੱਕੇ ਨਾ ਮਾਰੀ ਜਾਓ ਬਈ।
ਇਹ ਇੱਧਰ ਦੀ ਆਉਣੀ ਸੀ ਇਦਾਂ, ਠੀਕ ਹੈ। ਇੱਧਰ ਦੀ ਫੇਰ ਆਉਣੀ ਸੀ ਇਦਾਂ, ਇਦਾਂ ਹੋ ਗਈ। ਫਿਰ ਇਦਾਂ ਆਉਣੀ ਸੀਗੀ, ਇਹ ਫਿਰ ਇਦਾਂ ਹੋਣੀ ਇਹਦੀ।
ਬਸ ਹੁਣ ਹੁਣ ਸਿੱਧੀ ਆਉਣੀ ਆ, ਪਹਿਲਾਂ ਤੂੰ ਇਧਰੋਂ ਪਾ ਲਈ ਸੀਗੀ।
ਕਿੰਨੇ ਕੁ ਵਟੇ ਦੇਣੇ?
ਬਸ ਆ ਲਾਸਟ ਸੀਗਾ, ਲੈ ਹੁਣ ਬੰਨੀ ਗਈ।
ਚੱਲ ਹੁਣ ਬੰਨੀ ਗਈ। Good bye.
ਆ ਲੋ।
ਉਹ ਮੁੰਡਾ ਆਪਣੇ ਆਪਣੇ
ਭਾਬੀ, ਥੱਲੇ ਵਾਲੀ ਟਾਈ ਉੱਚੀ ਨਹੀਂ ਹੁੰਦੀ ਹੈਗੀ।
ਪਤਾ ਨਹੀਂ
ਉਹ
ਜਿਹੜੀ ਥੱਲੇ ਹੁੰਦੀ ਆ।
ਉਹ ਤਾਂ ਇੱਧਰ ਨੂੰ ਖਿੱਚੀ ਜਾਊ ਨਾ ਏ।
ਬੰਨ ਕੇ ਤਾਂ ਲਾਈ ਜਾਂਦੀ ਲਾਸਟ, ਉਹ ਤਾਂ ਸ਼ਰਟ ਦੇ ਵਿੱਚ ਵੀ ਆ ਜਾਂਦੀ ਹੈ ਬਾਅਦ ਵਿੱਚ। ਬਾਹਰ ਮਾੜਾ ਜਿਹਾ ਦੇਖਿਆ ਹੀ ਵੀ ਹਾਂ ਇਦਾਂ ਨੱਚ ਗਏ ਸਹੀ ਲੱਗਦਾ ਵੀ ਗਲ ਤਾਂ ਨਹੀਂ ਘੁੱਟਿਆ ਜਾਂਦਾ ਹੈਗਾ।
ਵਿਆਹ ਵਿਆਹ ਇਹਨੇ ਜਾਣਾ ਜਾ ਖਾਣਾ, ਸਾਰੇ ਸ਼ੋਰੂਮ 'ਚ ਵਿਆਹ ਹੀ ਵਿਆਹ ਕੀਤਾ ਪਿਆ ਇਹਨੇ।
ਏਦਾਂ ਹੀ ਆ ਫਿਰ।
ਕੱਪੜੇ ਦੇ ਲਾ, ਆਹੀ ਰੰਗ ਦਾ ਕੋਟ ਪੈਂਟ ਲਿਆਇਆ, ਆਹੀ ਰੰਗ ਦੀ ਕੀ ਆ ਬਾਸਕਟ ਜੀ ਲਿਆਇਆ ਜਿਹੜੀ ਕੁੜਤੇ ਪਜਾਮੇ ਉੱਪਰ ਦੀ ਪਾਉਣੀ ਹੈ।
ਇਹ ਮੁੰਡੇ ਦੇ ਮਾਮੇ ਵੱਲੋਂ ਆ ਮਿਲਣੀ ਕਰਾਓ ਇੱਧਰ ਆ ਪਾਉ
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ ਲਿਆ।
ਸੌ ਰੁਪਈਆ ਧਰ।
ਇੱਧਰ ਮਿਲਣੀ ਕਰ ਲਾ ਪਹਿਲਾਂ।
ਇਹ ਮਿਲਣੀ ਨਹੀਂ ਹੈਗੀ, ਇਹ ਰੱਖੀ ਜਾਣੀ ਆ।
ਨਹੀਂ, ਮੈਂ ਦੇਣੀ ਨਹੀਂ ਹੈਗੀ, ਇੱਧਰ ਲਿਆ ਫਿਰ।
ਨਹੀਂ, ਰੱਖ, ਦੇ ਦੇ।
ਨਹੀਂ ਭਾਈ, ਨਹੀਂ ਭਾਈ, ਮੈਂ
ਉਹ ਦੇ ਦੇ।
ਧੱਕਾ ਭਾਜੀ ਇਹਦਾ ਧੱਕਾ, ਕਿ ਵਿਆਹ ਦੇ ਕੇ ਆਉਣ ਤੇ ਫਿਰ ਲੈ ਲਈ ਤਿੰਨ ਸੌ ਦੀ।
ਉਹ ਤੋਂ ਬਾਅਦ ਲੈ ਲਈ ਭਾਈ, ਧੱਕਾ ਕਰੀ ਜਾਂਦੇ ਇਹਦਾ।
ਇਹਦਾ ਹੱਥ ਦੇਖ ਕੇ ਦੱਸ ਵੀ ਵਿਆਹ ਤੱਕ ਕੱਪੜੇ ਰੱਖ ਲੂ ਇਹ।
ਹੱਥ ਦੇਖ ਕੇ ਇਹਦਾ ਕਹਿੰਦਾ ਵੀ ਜਿਹੜੇ ਹਿਸਾਬ ਨਾਲ ਹੱਥ ਨੇ ਵੀ ਇਹ ਰੱਸਿਆਂ ਨੇ ਮਟ ਮਟਾਤੀਆਂ
ਹੁਣੀ ਪਾਵੇ।
ਤੂੰ ਕਿੱਥੋਂ ਲੈ ਆਇਆ ਇਹ?
ਲੈਣਾ ਕਹਿੰਦਾ।
ਇਹ ਤੇਰੇ ਕੀ ਕੰਮ ਆ, ਪੈਸੇ ਖਰਾਬ ਕਰਨੇ।
ਲੈ
ਨਿਗਾਹ ਜ਼ੂਮ ਕਰਕੇ ਦੇਖਿਆ ਕਰਨਾ।
ਦਿਖਾਇਓ ਦਿਖਾਇਓ, ਅਸਲੀ ਆ, ਦਿਖਾਇਓ ਮੈਨੂੰ,
ਹਾਂ,
ਦਿਖਾਓ।
ਬਬਲੀ ਦਾ ਵਿਆਹ ਕਦੋਂ ਹੋਣਾ ਦੇਖ।
ਉਹ ਕਈ ਵਾਰ ਨਾ ਜਿਹੜਾ ਕਹਿੰਦਾ ਬੰਦਾ ਦੂਰ ਬੈਠਾ ਹੁੰਦਾ, ਉਹਨੂੰ ਐ ਜ਼ੂਮ ਕਰਕੇ ਦੇਖਿਆ ਕਰਨਾ ਇਹਨਾਂ ਕੋਲੇ ਨਹੀਂ ਜਾ ਸਕਦਾ ਕਈ ਵਾਰੀ, ਇਦਾਂ ਦੇਖਿਆ ਕਰਨਾ ਫਿਰ। ਐਨੀ ਰਿਸਪੈਕਟਡ ਭਾਬੀ ਦੀ ਫੋਟੋ ਨੂੰ ਜਾਲੀ ਜਾਂਦੇ ਹੋ, ਪਾਗਲ ਹੋ ਤੁਸੀਂ?
ਗਾਇਬ ਹੋ ਜਾਣੀ ਆ ਯਾਰ, ਮੈਨੂੰ ਧੁੱਪ ਖਤਮ ਹੋ ਜਾਣੀ ਆ।
ਰਾਕਿਆ ਦਰਾਜ ਚ
ਜੇਬ ਚ ਪਾ ਲਾ।
ਓ ਇੱਧਰ ਨੂੰ ਕਰਕੇ ਦਿਖਾ ਯਾਰ।
ਬਾਈ, ਬਟੂਏ ਚ ਪਾ ਲਈ।
ਨਾ ਧੁੱਪ ਦੇ ਮੂੰਹ ਲਾਈ ਜਾਂਦਾ।
ਪਰ ਇਹੋ ਜਿਹਾ ਯਾਰ ਧੁੱਪ ਦੇ ਮੂਹਰੇ ਆਈ ਜਾਂਦਾ ਤੂੰ।
ਇਹੋ ਜਿਹੀਆਂ ਚੀਜ਼ਾਂ ਕਿੱਥੋਂ ਲੈ ਆਇਆ ਜਾ ਕੇ?
ਲੱਗੂ ਲੱਗੂ।
ਗਿਆ ਗਿਆ ਗਿਆ
ਚੱਲ ਵੀ
ਮੈਨੂੰ ਤਾਂ ਦੀਂਦਾ ਹੀ ਨਹੀਂ ਕੁਛ।
ਗੂਠੇ ਤੇ ਹੀ ਪੈਣੀ ਆ ਤੇਰੇ, ਜਿਹੜੀ ਗੂਠੇ ਤੇ ਲਾ।
ਗਿਆ। ਤੇਰਾ ਬੱਚਾ ਹੀ ਨਹੀਂ ਹੋਏ।
ਟਿਕਾਉਂਦਾ ਤਾਂ ਨਹੀਂ ਇੱਕ ਜਗ੍ਹਾ ਤੇ ਬਾਪੂ।
ਲੱਗ ਗਿਆ ਤੂੰ।
ਡੱਬੀ ਲਿਆ ਕੇ ਲਾ ਦੇ ਜਾਂ ਨਹੀਂ ਲੱਗਦਾ।
ਮੈਂ ਫੇਰ ਲੈ ਆਂਦਾ ਯਾਰ,
ਲਿਆ ਮੈਂ ਚੱਕ
ਹਾਂ
ਹੁਣ ਜਾਊ, ਹੁਣ ਜਾਊਗਾ।
ਇੰਨੀ ਥਾਂ ਹਲਾਈ ਜਾਂਦਾ।
ਹੋਰ ਕੀ।
ਯਾਰ ਟਿਕਾਉਣੀ ਪਤਾ ਕਿੰਨੀ ਔਖੀ ਆ। ਉਹ ਬਾਬਾ ਤੁਹਾਡਾ ਕਾਜ ਉਹ ਗਿਆ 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 ਗਿਆ।
ਸਾਇੰਸ ਮਾਸਟਰ ਸਹੀ ਲਾ।
ਲੱਗੀ ਲੱਗੀ ਲੱਗੀ।
ਲੱਗੀ।
ਚੱਲ ਵੀ, ਚੱਲ ਵੀ, ਚੱਲ ਵੀ, ਹਲਾਣਾ ਆਦੀ ਪੈਂਟ ਜੀ ਵਿਚਾਰੀ ਪਿੱਛੋਂ
ਆਹ ਕੱਢਤੀ ਆਰ ਵਰਗ ਦੀ।
ਲੈ ਕਿਹਦਾ ਬਜਾਈ ਨਹੀਂ
ਤੇ ਉਹ ਅੱਗ ਲਾਉਣ ਨੂੰ ਕਿਹਾ ਸੀ ਤੈਨੂੰ, ਅੱਗ ਤਾਂ ਲੱਗੀ ਨਹੀਂ।
ਅੱਗ ਹੁਣ ਕਾਰ।
ਅਗਲਾ ਸਾਇੰਸ ਮਾਸਟਰ ਆ ਗਿਆ, ਲੈ ਕਹਿੰਦਾ
ਲੋ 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 ਲੋ।
ਖੜ ਜਾ।
ਖਾਲੀ ਧੁੱਪ ਦੇ ਪੂਰੇ ਕਰ ਜਾ। ਹੁਣ ਜਾਊ।
ਤੂੰ ਤਾਂ ਕਿੱਥੋਂ ਕਿੱਥੇ ਲਿਆਇਆ।
ਲਾ।
ਮੈਂ ਦੇਖਦਾ ਪਿੱਛੇ ਨੂੰ ਜਾਏਗਾ ਉਹਦੇ ਬਣਨੀ।
ਹਾਂ, ਟਿਕਾਉਣੀ ਸੌਖੀ ਪਈ ਹੈ ਕਿਸੇ
ਚੱਪ ਮਾਰ ਕੇ ਬਹਿ ਜਾ ਇੰਦਰਜੀਤ।
ਨਹੀਂ, ਇਹ ਸਟੈਂਡ ਨਹੀਂ ਲੈਣਾ ਹੈਗਾ ਆਪਾਂ।
ਅੱਗ ਨਹੀਂ ਲੱਗਣੀ, ਗਲੀ ਕੱਢੂ ਇਹ। ਅੱਗ ਤਾਂ ਬਾਲਾਂ ਨੂੰ ਲੱਗ ਸਕਦੀ ਆ।
ਗਾ ਕੁਰਸੀ ਨੂੰ ਨਾ ਜਾ ਕੇ ਦੇਖਿਆ, ਇੱਕ ਤਾਂ ਦੂਰ ਰੱਖੋ, ਇੱਕ ਤਾਂ ਤਿੱਖੀ ਰੱਖੋ। ਲਓ ਵੀ ਆ ਗਏ ਸਮੋਸੇ।
ਐਂ ਤਾਂ ਲਾਲੀ ਮੁੱਛਾਂ ਬਣਾ ਕੇ ਆਇਆ ਤੂੰ ਵੀ ਲਓ ਫਿਰ।
ਹਾਂ, ਲਾਲੀ ਵਿਆਹ ਦੀ ਦਊਗਾ, ਵਿਆਹ ਦੀ ਦੇ ਦੀ ਬਾਲਟੀ ਚੁੱਪ ਕਰਕੇ ਆ ਕੇ।
ਮੁੱਛਾਂ ਹੀ ਖਾ ਲੋ।
ਪਨੀਰ ਵਾਲੇ ਪਕੌੜੇ ਕੈਂਡ ਵਾਲੀ ਨਹਿਰ ਤੋਂ ਆਉਣਗੇ।
ਭਾਜੀ ਨੇ ਚੱਕ ਲੈ।
ਕੋਈ ਨਾ, ਇੱਥੇ ਆਓ, ਖੇਚਲ ਕਰ ਲਿਆ ਹੁਣ ਦੀ ਪਕੌੜਿਆਂ ਦਾ ਬੋਰੀ ਬੋਰੀ ਭਰ ਕੇ ਦੇ ਉੱਥੋਂ।
ਹਾਂ, ਕੈਂਡ ਵਾਲੀ ਨਹਿਰ ਤੋਂ ਆਉਣਾ ਆਉਣਾ ਕੀ ਨੇ। ਟਾਈਮ ਇੱਕ ਵੱਜ ਗਿਆ ਤੇ ਖਾ ਕੇ ਸਮੋਸੇ ਹੁਣ ਆਪਾਂ ਚੱਲੇ ਸੈਰ ਕਰਨ। ਮੇਰੇ ਵਾਲ ਕਿੰਨੇ ਸ਼ਾਈਨ ਕਰ ਰਹੇ ਨੇ। ਤੇ ਚਲੋ, ਹਟ ਜਾ, ਹਟ ਜਾ, ਕਿੱਥੇ ਗਈ? ਲਓ ਵੀ ਨਿਕਲੇ ਆਪਾਂ ਸੈਰ ਸਪਾਟਾ ਕਰਨ ਦੇ ਲਈ ਇੱਕ ਕਲੋਨੀ ਤੋਂ ਦੂਜੀ ਕਲੋਨੀ ਦੇ ਵਿੱਚ। ਹੁਣ ਐਂਟਰ ਹੋਣਾ ਆਪਾਂ, ਬਾਰਡਰ ਟੱਪਣਾ ਹੈਗਾ ਰਸਤਾ, ਬਾਰਡਰ ਸਖਾਲਾ ਹੀ ਰਹਿ ਗਿਆ ਟੱਪਣਾ। ਸ਼ਾਬਾਸ਼। ਲਓ ਵੀ ਆਪਾਂ ਆ ਗਏ ਹੁਣ ਸਾਹਮਣੇ ਕਲੋਨੀ ਦੇ ਵਿੱਚ ਤੇ ਉਹ ਰਹਿ ਗਿਆ ਆਪਣਾ ਘਰ, ਆ ਰਹਿ ਗਏ ਆਲੂ ਆਪਣੇ। ਆ ਗਏ ਆਪਾਂ ਘਰ। ਉਹ ਕੁੜੀ ਸਾਡੀਆਂ ਸਨੈਪਾਂ ਪਾਈ ਜਾਂਦੀ ਹੈ। ਸੈਰ ਕਰਕੇ ਆਏ ਆ, ਮਾੜੀ ਮੋਟੀ ਗੱਲ ਆ? ਤੂੰ ਸਨੈਪਾਂ ਪਾਉਣੀਆਂ ਸਾਡੀਆਂ।
ਸੈਰ ਕਰਦੇ ਕਰਦੇ।
ਸੈਰ ਕਰਕੇ ਆਏ, ਖਵਾਤੇ ਸਮੋਸੇ। ਆ ਕੁੜੀ ਨੇ ਪਾਰਟੀ ਕੀਤੀ ਸੀ ਅੱਜ ਨਵੇਂ ਫੋਨ ਦੀ। ਫੋਨ ਦਿਖਾ ਭਾਈ ਆਪਦਾ। ਹਾਂ, ਫੋਨ ਦੀ। ਆ ਨਿਕਲਿਆ ਨਿਕਲਿਆ, ਰਹਿਣ ਦੇ, ਰਹਿਣ ਦੇ, ਆ ਜਾ, ਆ ਜਾ, ਆ ਜਾ। ਮੁੜਿਆ ਮੁੜਿਆ ਮੁੜਿਆ। ਆ ਨਵੀਂ ਉਹ ਆ ਗਈ ਅੱਜ। ਕਹਿੰਦੇ ਉਧਰ ਵਾਸ਼ਿੰਗ ਮਸ਼ੀਨ ਆ ਗਈ, ਹੁਣ ਉਧਰੋਂ ਪਾਰਟੀ ਲੈਣੀ ਪਊਗੀ। ਪਾਰਟੀ ਪਾਰਟੀ ਲਿਆਈ,
ਉਹ ਕਿਵੇਂ ਨੱਚਦਾ। ਜਿਹੇ ਜਿਹੇ ਅਗਲੇ ਨੇ ਮਸ਼ੀਨ ਲਾ।
ਅਨਲੋਡਿੰਗ ਤਾਂ ਕਰਵਾ ਦੇ। ਇਹਨੂੰ ਵਿਆਹ ਦਾ ਹੀ ਚਾਅ ਚੜਿਆ ਪਿਆ, ਵਿਆਹ ਦੀ ਪ੍ਰੈਕਟਿਸ ਕਰੀ ਜਾਂਦਾ।
ਬਾਲਾ ਬਾਲਾ ਹੱਦੋਂ ਵੱਧ।
ਵਾਸ਼ਿੰਗ ਮਸ਼ੀਨ ਆ ਗਈ ਕਹਿੰਦੇ ਉਧਰ, ਪਾਰਟੀ ਚੱਲੂਗੀ ਹੁਣ ਪਾਰਟੀ। ਅੱਠ ਵੱਜ ਚੁੱਕੇ ਨੇ, ਪੌਣੇ ਅੱਠ ਦਾ ਹੋ ਗਿਆ ਤੇ ਇੰਦਰਜੀਤ ਹੁਣ ਗਏ ਨੇ ਖੇਡਣ ਕਿਉਂਕਿ ਲਾਈਟ ਹੀ ਹੁਣ ਆਈ ਆ। ਤੇ ਆਪਾਂ ਨੇ ਡਿਨਰ ਵਗੈਰਾ ਕਰ ਲਿਆ। ਹੁਣ ਆਪਾਂ ਬੈਠ ਕੇ ਦੇਖਦੇ ਆ ਕੋਈ ਵਧੀਆ ਜੀ ਮੂਵੀ। ਘੰਟੇ ਤੱਕ ਆ ਜਾਣਾ ਵੈਸੇ ਤਾਂ ਇੰਦਰਜੀਤ ਨੇ, ਨੌ ਵਜੇ ਆ ਜਾਣਗੇ। ਤੇ ਜਦ ਤੱਕ ਆਪਾਂ ਦੇਖਦੇ ਆ ਕੋਈ ਮੂਵੀ। ਬੱਚਿਆਂ ਨੂੰ ਮੈਂ ਕਿਹਾ ਕਿ ਸੌਂ ਜਾਓ, ਇਹ ਕਹਿੰਦੇ ਕਿ ਅਸੀਂ ਹਜੇ ਨਹੀਂ ਸੌਣਾ, ਹਜੇ ਸਾਨੂੰ ਨੀਂਦ ਨਹੀਂ ਆਉਂਦੀ। ਵੈਸੇ ਮਹਿਕ ਦੀ ਬੈਨ ਵੀ ਕੱਲ ਜਲਦੀ ਆਉਣੀ ਆ। ਜੋਬਨ, ਫਿਨਿਸ਼ ਕਰੋ।
ਪੀਸ ਫੜ ਲਓ।
ਫਟਾਫਟ ਕਰੋ।
ਵਿੱਚ ਬਾਅਦ ਬਾਅਦ ਚ ਸਾਡੇ ਪੈਰ ਕੁੱਟਾਂਗੇ।
ਜੋ ਬੰਨੇ ਅੱਜ ਮੇਰੀ ਸੇਵਾ ਕਰਨੀ ਹੈ, ਮੇਰੇ ਪੈਰ ਘੁੱਟਣੇ ਨੇ ਇਹਦੇ। ਆਗਿਆਕਾਰੀ ਬਣ ਗਿਆ ਇਹ ਹੁਣ। ਅੱਜ ਪਤਾ ਨਹੀਂ ਇਹਦੇ ਕਿੱਧਰੋਂ ਯਾਦ ਆ ਗਿਆ, ਕਿਉਂਕਿ ਪਹਿਲਾਂ ਹੀ ਮੇਰੇ ਪੈਰ ਘੁੱਟਦਾ ਹੁੰਦਾ ਸੀ ਛੋਟੇ ਛੋਟੇ ਹੱਥਾਂ ਨਾਲ। ਇੱਕ ਪੈਰ ਨੂੰ ਲੱਗਿਆ ਰਹਿੰਦਾ ਸੀ ਤਾਂ ਇੱਕ ਤੇ ਹੀ ਬੈਠਾ ਰਹਿੰਦਾ ਸੀ। ਜਿੱਥੇ ਇਹਨੇ ਘੁੱਟਣ ਲੱਗ ਜਾਂਦਾ, ਉੱਥੇ ਕੀ ਘੁੱਟੀ ਜਾਂਦਾ ਹੁੰਦਾ। ਫਿਰ ਫਿਰ ਇਹਨੂੰ ਕਹਿ ਕਹਿ ਕੇ ਹਿਲਾਉਣਾ ਪੈਂਦਾ ਹੁੰਦਾ ਵੀ ਅੱਗੇ ਪਿੱਛੇ ਵੀ ਪੈਰ ਆ ਸਾਰਾ ਮੇਰਾ। ਸੋ ਅੱਜ ਇਹਦੇ ਫੇਰ ਯਾਦ ਆ ਗਿਆ ਵੀ ਮੈਂ ਪੈਰ ਘੁੱਟਦਾ ਹੁੰਦਾ ਸੀ। ਕਹਿੰਦਾ ਤੁਸੀਂ ਮੂਵੀ ਲਾਓ ਕੋਈ ਵਧੀਆ ਜੀ, ਬੈਠਾ ਬੈਠਾ ਨਾ ਮੈਂ ਤੁਹਾਡੇ ਪੈਰ ਘੁੱਟੂੰਗਾ। ਚਲੋ ਕੋਈ ਨਹੀਂ, ਸੇਵਾ ਕਰਵਾ ਲਈ ਅੱਜ ਇਹ ਤੋਂ।